ਡੋਨਲਡ Trump ਨੇ ਦੂਸਰੀ ਵਾਰ ਰਾਸ਼ਟਰਪਤੀ ਬਣਨ ਤੇ ਸਹੁੰ ਚੁੱਕੀ। ਸੰਤਾਲੀਵੇਂ ਰਾਸ਼ਟਰਪਤੀ ਨੇ ਅਮਰੀਕਾ ਦੇ। ਡੋਨਲਡ Trump ਦੇ ਇਸ ਸਹੁੰ ਚੁੱਕ ਸਮਾਗਮ ਦੇ ਵਿੱਚ ਵੱਖ-ਵੱਖ ਦੇਸ਼ਾਂ ਤੋਂ, ਦੁਨੀਆ ਭਰ ਤੋਂ ਸ਼ਖਸੀਅਤਾਂ ਉੱਥੇ ਪਹੁੰਚੀਆਂ। ਇੱਥੋਂ ਤੱਕ ਕਿ ਉਹਨਾਂ ਮੁਲਕਾਂ ਤੋਂ ਵੀ ਜਿਨ੍ਹਾਂ ਨਾਲ ਅਜੇ ਤੱਕ ਕਥਿਤ ਤੌਰ ਦੇ ਉੱਤੇ ਅਮਰੀਕਾ ਕੁਝ ਵਿਵਾਦਾਂ ਦੇ ਵਿੱਚ ਸੀ, ਉਹ ਵੀ ਲੋਕ, ਉਹ ਵੀ ਲੀਡਰ ਉੱਥੇ ਪਹੁੰਚੇ। ਹਾਲਾਂਕਿ ਇੱਥੇ ਆ ਕੇ ਇੱਕ ਸਵਾਲ ਬਣਿਆ ਰਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਉੱਥੇ ਇਨਵੀਟੇਸ਼ਨ ਨਹੀਂ ਭੇਜਿਆ ਗਿਆ, ਜਦਕਿ ਅੰਬਾਨੀ ਪਰਿਵਾਰ ਉੱਥੇ ਜਾ ਕੇ ਡੋਨਲਡ Trump ਨੂੰ ਮਿਲ ਕੇ ਆਇਆ। ਔਰ ਇੱਕ ਹੋਰ ਵੱਡੀ ਗੱਲ, ਇਸ ਪ੍ਰੋਗਰਾਮ ਦੇ ਵਿੱਚ, ਇਸ ਸਮਾਗਮ ਦੇ ਵਿੱਚ ਇੱਕ ਚਿਹਰਾ ਹੋਰ ਨਜ਼ਰ ਆਇਆ। ਉਹ ਚਿਹਰਾ ਹੋਰ ਕੋਈ ਨਹੀਂ, ਗੁਰਪਤਵੰਤ ਪੰਨੂ। ਗੁਰਪਤਵੰਤ ਪੰਨੂ ਖਾਲਿਸਤਾਨ ਸੰਗਠਨ ਸਿੱਖ ਫॉर ਜਸਟਿਸ ਦਾ ਮੁਖੀ ਗੁਰਪਤਵੰਤ ਪੰਨੂ ਉੱਥੇ ਨਜ਼ਰ ਆਉਂਦੇ ਨੇ ਔਰ ਉੱਥੇ ਜ਼ਿੰਦਾਬਾਦ ਦੇ ਨਾਅਰੇ ਵੀ ਲੱਗਦੇ ਨੇ। ਡੋਨਲਡ Trump ਦੇ ਸਟੇਜ ਦੇ ਠੀਕ ਨਜ਼ਦੀਕ ਗੁਰਪਤਵੰਤ ਪੰਨੂ ਨਜ਼ਰ ਆਇਆ ਔਰ ਉੱਥੇ ਖਾਲਿਸਤਾਨ ਜ਼ਿੰਦਾਬਾਦ ਦੇ ਕਥਿਤ ਤੌਰ ਦੇ ਉੱਤੇ ਨਾਅਰੇ ਵੀ ਲਾਏ ਗਏ। ਕੈਮਰੇ ਦੇ ਅੱਗੇ ਗੁਰਪਤਵੰਤ ਪੰਨੂ ਇਸੇ ਤਰ੍ਹਾਂ ਦਾ ਜ਼ਿੰਦਾਬਾਦ ਦੇ ਨਾਅਰੇ ਵਾਲਾ ਐਕਸ਼ਨ ਕਰਦਾ ਨਜ਼ਰ ਆਇਆ। ਹੁਣ ਇਹਦਾ ਮਤਲਬ ਕੀ ਸਮਝਿਆ ਜਾਵੇ? ਕਿ ਗੁਰਪਤਵੰਤ ਪੰਨੂ ਸਪੈਸ਼ਲ ਇਨਵੀਟੇਸ਼ਨ ਦੇ ਜ਼ਰੀਏ ਉੱਥੇ ਪਹੁੰਚੇ? ਜੇ ਸਪੈਸ਼ਲ ਇਨਵੀਟੇਸ਼ਨ ਦੇ ਜ਼ਰੀਏ ਪਹੁੰਚੇ ਤਾਂ ਫਿਰ ਇਹ ਮੰਨ ਲਈਏ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਸੱਦਾ ਨਹੀਂ ਆਇਆ, ਪਰ ਗੁਰਪਤਵੰਤ ਪੰਨੂ ਨੂੰ ਵੀ ਸੱਦਾ ਆ ਗਿਆ। ਹਾਲਾਂਕਿ ਇਹ ਆਪਣੇ ਆਪ ਦੇ ਵਿੱਚ ਬਹੁਤ ਸਾਰੇ ਪਾਇਦਾਨ ਅਖਤਿਆਰ ਕਰ ਸਕਦੀ ਹੈ ਖਬਰ, ਪਰ ਇਹਦੇ ਵਿੱਚ ਫਿਲਹਾਲ ਕੀ ਕੁਝ ਸਾਹਮਣੇ ਆਉਂਦਾ ਦੱਸਦੇ ਰਵਾਂਗੇ। ਉਦੋਂ ਤੱਕ ਜੋ ਤਸਵੀਰਾਂ ਆਈਆਂ, ਆਓ ਵੇਖਦੇ ਹਾਂ।